ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ, ਪਰ ਇਹ ਬਹੁਤ ਮਾੜੀ ਗੱਲ ਹੈ।
ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ NSA?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ। ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ।
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ, ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ। ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ
ਬਹੁਤ ਮਾੜੀ ਗੱਲ ਹੈ ਜੀ। ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਜਾਂ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ, ਪਰ ਇਹ ਬਹੁਤ ਮਾੜੀ ਗੱਲ ਹੈ।
ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ NSA?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ। ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ।
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ, ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ। ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40-45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40-45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ,
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ੍ਹ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ, ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ੍ਹ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ, ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ, ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ,
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਜਿਹੜੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਜਿਹੜੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ 7 ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸੱਤ ਬੰਦੇ ਜਿਹੜੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ 'ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ 'ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ।
ਕੀ ਕਹਿਣਾ ਜੀ, ਅੱਜ ਜਿਹੜੇ NSA ਤਹਿਤ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ, ਅੱਜ ਸੱਤ ਸਿੰਘਾਂ ਨੂੰ ਦੱਸਿਆ ਜਾ ਰਿਹਾ ਵੀ ਕੱਲ ਜਿਹੜੇ ਪੰਜਾਬ।
ਬਹੁਤ ਮਾੜੀ ਗੱਲ ਹੈ ਜੀ, ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਹੈ, ਫਿਰ ਵੀ ਅੰਮ੍ਰਿਤਪਾਲ, ਉਹਨਾਂ ਦੇ ਚਾਚਾ ਜੀ ਤੇ ਪੱਪਲਪ੍ਰੀਤ ਨੂੰ NSA ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ, ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ NSA ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ UAPA ਵਾਲੇ ਅਜਨਾਲੇ ਵਾਲੇ, ਉਹਦੇ ਵਿੱਚ ਪ੍ਰੋਸੀਡਿੰਗ ਚੱਲੂਗੀ ਕੇਸਿਸ ਦੀ। ਪਰ ਇਹ ਬਹੁਤ ਮਾੜੀ ਗੱਲ ਹੈ।
ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੱਤ ਬੰਦੇ ਦੇ NSA ਹਟਾਉਣ ਦੀ?
ਮੇਰਾ ਖਿਆਲ ਹੈ ਕਿ NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ ਉਹਨਾਂ ਨੂੰ।